ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਮਲੇ ਤੋਂ ਸਰਦਾਰ ਵਿਸਾਖਾ ਸਿੰਘ ਜੀ, ਸਰਦਾਰ ਕਰਮ ਸਿੰਘ ਜੀ, ਸਰਦਾਰ ਖਜਾਨ ਸਿੰਘ ਜੀ, ਸੰਤ ਬਾਬਾ ਗੁਰਬਖਸ਼ ਸਿੰਘ ਜੀ ਇਹਨਾਂ ਦੇ ਨਾਲ ਸੰਤ ਬਾਬਾ ਅਤਰ ਸਿੰਘ ਜੀ ਨੂੰ ਗਰਮੀਆਂ ਦੇ ਦਿਨਾਂ ਵਿੱਚ ਲੈਣ ਵਾਸਤੇ ਆਏ ਨੇ ਕਿ ਸ਼ਿਮਲੇ ਕਥਾ ਕੀਰਤਨ ਕਰਵਾਉਣੇ ਆ। ਜਦੋਂ ਨਜ਼ਦੀਕ ਪਹੁੰਚੇ ਨੇ ਤੇ ਸੰਤ ਬਾਬਾ ਅਤਰ ਸਿੰਘ ਜੀ ਦੀਆਂ ਅੱਖਾਂ ਉਦੋਂ ਦੁਖਦੀਆਂ ਸਨ ਤੇ ਹਰੇ ਪੱਤੇ ਉੱਤੇ ਬੰਨੇ ਹੋਏ ਸਨ। ਪਰ ਸੰਤਾਂ ਨੇ ਦੂਰੋਂ ਹੀ ਕਿਹਾ ਵੀ ਗੁਰਬਖਸ਼ ਸਿੰਘ ਜੀ ਆ ਗਏ ਹੋ। ਤੇ ਦੂਸਰੇ ਨਾਲ ਦੇ ਜਿਹੜੇ ਸਾਥੀ ਸੀ ਉਹ ਵੇਖਣ ਲੱਗੇ ਵੀ ਇਹ ਮਹਾਂਪੁਰਖਾਂ ਨੇ ਅੱਖਾਂ ਤੇ ਵੀ ਪੱਟੀ ਬੰਨੀ ਹੋਈ ਹੈ, ਅੱਖਾਂ ਦੁਖਦੀਆਂ ਨੇ, ਪਰ ਦੂਰੋਂ ਹੀ ਕਿੱਦਾਂ ਪਛਾਣ ਲਿਆ ਹੈ ਤੇ ਨਾਲੇ ਇਹਨਾਂ ਦਾ ਨਾਮ ਵੀ ਜਾਣਦੇ ਨੇ। ਫਿਰ ਜਾ ਕੇ ਕੋਲ ਬੈਠ ਗਏ, ਕਹਿਣ ਲੱਗੇ ਪਰ ਜਿਹੜੇ ਕੰਮ ਤੁਸੀਂ ਆਏ ਹੋ ਉਹ ਤੁਹਾਡਾ ਕੰਮ ਨਹੀਂ ਹੋਣਾ। ਮਹਾਂਪੁਰਖ ਕਹਿਣ ਲੱਗੇ ਤੁਸੀਂ ਸਾਨੂੰ ਲੈਣ ਵਾਸਤੇ ਆਏ ਹੋ, ਪਰ ਅਸੀਂ ਤੁਹਾਡੇ ਨਾਲ ਨਹੀਂ ਜਾ ਸਕਦੇ, ਸਾਡੀਆਂ ਅੱਖਾਂ ਦੁਖਦੀਆਂ ਨੇ, ਅਸੀਂ ਕਿਤੇ ਜਾਣਾ ਨਹੀਂ ਹੈ, ਨਾ ਹੀ ਅਸੀਂ ਜਾਣਾ ਤੇ ਨਾ ਹੀ ਤੁਸੀਂ ਸਾਨੂੰ ਹਠ ਕਰਕੇ ਆਖਿਓ ਜਾਣ ਵਾਸਤੇ। ਸੋ ਇਹ ਸੁਣ ਕੇ ਨਿੰਮੋ ਝਾਣੇ ਜਿਹੇ ਹੋ ਕੇ ਸਾਰੇ ਜਾਣੇ ਬੈਠ ਗਏ। ਇੰਨਾ ਕੁਝ ਆਖ ਕੇ ਜੇ ਬੈਠੇ ਸੀ, ਇੰਨੇ ਚਿਰ ਨੂੰ ਇੱਕ ਸੇਵਕ ਆਇਆ, ਉਹ ਲੱਸੀ ਲਿਆਇਆ ਹੈ ਦੁੱਧ ਦੀ, ਉਹਨੇ ਲਿਆ ਕੇ ਲੱਸੀ ਛਕਾਈ ਹੈ। ਸੋ ਇਸ ਤੋਂ ਪਿੱਛੋਂ ਆਰਾਮ ਕਰਨ ਵਾਸਤੇ ਸੌਂ ਗਏ। ਰਾਤ ਦੇ ਦੋ ਵਜੇ ਇਸ਼ਨਾਨ ਪਿੱਛੋਂ ਭਿੰਨੀ ਰੈਣੜੀਏ ਚਮਕਨ ਤਾਰੇ, ਸੋ ਸੁੰਨਸਾਨ ਬੀਆਬਾਨ ਜੰਗਲ ਵਿੱਚ ਕੀਰਤਨ ਆਰੰਭ ਹੋਇਆ, ਨਿਤਨੇਮ ਹੋਇਆ, ਪੰਜ ਵਜੇ ਤੱਕ ਸਮਾਪਤੀ ਹੋਈ। ਸੰਗਤਾਂ ਆਈਆਂ ਨੇ ਲਾਗੋਂ ਲਾਗੋਂ ਪਿੰਡਾਂ ਦੀਆਂ। ਫਿਰ ਮਹਾਂਪੁਰਖ ਆਸਾ ਜੀ ਦੀ ਵਾਰ ਦੀ ਸਮਾਪਤੀ ਤੋਂ ਉਪਰੰਤ ਕਹਿਣ ਲੱਗੇ, ਗੁਰਬਖਸ਼ ਸਿੰਘ ਜੀ ਆ ਕੇ ਮੁੱਖ ਵਾਕ ਪੜ੍ਹ ਕੇ ਤੇ ਅੱਜ ਕਥਾ ਵਿਚਾਰ ਸੰਗਤਾਂ ਨੂੰ ਤੁਸੀਂ ਸੁਣਾਓ। ਤੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੇ ਤਾਂ ਵੇਖਿਆ ਹੀ ਨਾ। ਦੂਜੀ ਵਾਰੀ ਬਾਬਾ ਅਤਰ ਸਿੰਘ ਜੀ ਨੇ ਫਿਰ ਆਖਿਆ, ਬਾਬਾ ਗੁਰਬਖਸ਼ ਸਿੰਘ ਜੀ ਤਾਂ ਵੀ ਮੂੰਹ ਠਾਹ ਨੂੰ ਕਰਕੇ ਬੈਠੇ ਰਹੇ, ਨਹੀਂ ਵੇਖਿਆ। ਤੀਜੀ ਵਾਰ ਸੰਤ ਬਾਬਾ ਅਤਰ ਸਿੰਘ ਜੀ ਉੱਥੋਂ ਸਟੇਜ ਤੋਂ ਉਤਰ ਕੇ ਥੱਲੇ ਆਏ, ਆ ਕੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੂੰ ਹੱਥੋਂ ਫੜ ਕੇ, ਬਾਹੋਂ ਫੜ ਕੇ ਉਠਾ ਲਿਆ ਕਿ ਆ ਕੇ ਕਥਾ ਤੁਸੀਂ ਕਰੋ ਅੱਜ। ਤੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਕਹਿਣ ਲੱਗੇ, ਮਹਾਂਪੁਰਖ ਮੈਂ ਤੁਹਾਡੇ ਲਾਗੇ ਬਹਿ ਕੇ ਬਰਾਬਰੀ ਨਹੀਂ ਕਰ ਸਕਦਾ, ਮੈਂ ਤੇ ਆਪ ਜੀ ਦਾ ਸੇਵਕ ਹਾਂ। ਤੇ ਸੰਤ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ, ਨਹੀਂ, ਗੁਰੂ ਕੀ ਹਜ਼ੂਰੀ ਵਿੱਚ ਬੈਠ ਕੇ ਤੁਸੀਂ ਕਥਾ ਸੁਣਾਓ, ਅਸੀਂ ਤੁਹਾਡੇ ਲਾਗੇ ਬੈਠੇ ਹੋਵਾਂਗੇ ਤੇ ਇਹਦੇ 'ਚ ਕੋਈ ਬਰਾਬਰੀ ਨਹੀਂ ਹੈ। ਤੁਸੀਂ ਗੁਰੂ ਕੀ ਬਾਣੀ ਦੀ ਵਿਆਖਿਆ ਕਰਕੇ ਸੰਗਤਾਂ ਨੂੰ ਸਰਵਣ ਕਰਾਉਣੀ ਹੈ। ਸੰਤ ਬਾਬਾ ਅਤਰ ਸਿੰਘ ਜੀ ਕਹਿਣ ਲੱਗੇ ਵੀ ਨਹੀਂ, ਪਰ ਸੰਤ ਬਾਬਾ ਅਤਰ ਸਿੰਘ ਜੀ ਨੇ ਬਾਂਹ ਫੜ ਕੇ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੂੰ ਲੈ ਗਏ, ਸਤਿਗੁਰੂ ਜੀ ਦੀ ਤਾਬਿਆ ਬਿਠਾ ਕੇ ਤੇ ਕਥਾ ਵਾਸਤੇ ਕਿਹਾ। ਫਿਰ ਸੰਤ ਜੀ ਹੱਥ ਜੋੜ ਕੇ ਮਹਾਂਪੁਰਖ ਸੰਤ ਬਾਬਾ ਗੁਰਬਖਸ਼ ਸਿੰਘ ਜੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਮੁੱਖ ਵਾਕ ਨੂੰ ਪੜ੍ਹ ਕੇ ਤੇ ਜਦੋਂ ਕਥਾ ਸਰਵਣ ਕਰਵਾਈ ਹੈ, ਮਿੱਠੀ ਆਵਾਜ਼ ਸੀ ਤੇ ਜਦੋਂ ਡੂੰਘਿਆਈ ਦੇ ਅਰਥ ਕਰਕੇ ਬੜੇ ਪ੍ਰੇਮ ਦੇ ਨਾਲ ਮਹਾਂਪੁਰਖ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੇ ਕਾਫੀ ਸਮਾਂ ਸ਼ਬਦ ਦੀ ਵਿਆਖਿਆ ਸਰਵਣ ਕਰਵਾਈ, ਸੰਗਤਾਂ ਸੁਣਦੀਆਂ ਨੇ ਤੇ ਜਿਹੜੇ ਨਾਲ ਆਏ ਸੀ ਨਾ ਸ਼ਿਮਲੇ ਤੋਂ, ਇਹ ਸੋਚਣ ਲੱਗੇ ਵੀ ਭਾਈ ਜਿਹਨੂੰ ਅਸੀਂ ਨਾਲ ਲੈ ਕੇ ਆਏ ਆ, ਜਿਹੜਾ ਸਾਡੇ ਕੋਲ ਸ਼ਿਮਲੇ ਰਹਿੰਦਾ, ਸਾਨੂੰ ਇਹਦੇ ਬਾਰੇ ਪਤਾ ਹੀ ਨਹੀਂ, ਅਸੀਂ ਆਮ ਇਨਸਾਨ ਹੀ ਸਮਝ ਕੇ ਨਾਲ ਲੈ ਆਏ ਆ ਵੀ ਉੱਥੇ ਪਾਠ ਕਰਦੇ ਨੇ, ਪਰ ਇੰਨੇ ਵਿਦਵਾਨ ਨੇ, ਇੰਨੀ ਵਧੀਆ ਆਵਾਜ਼ ਹੈ। ਸੋਚਿਆ ਵੀ ਅਸੀਂ ਬਾਬਾ ਅਤਰ ਸਿੰਘ ਜੀ ਨੂੰ ਲੈਣ ਵਾਸਤੇ ਆਏ ਆ, ਉਹ ਨਾ ਕਰਨ ਰਹੇ ਨੇ ਵੀ ਨਹੀਂ ਅਜੇ ਆ ਸਕਦੇ, ਪਰ ਸਾਡੇ ਕੋਲ ਤੇ ਇਹ ਬਹੁਤ ਵੱਡੇ ਵਿਦਵਾਨ, ਸਾਨੂੰ ਇਹਨਾਂ ਦਾ ਪਤਾ ਹੀ ਨਹੀਂ ਲੱਗਾ। ਉਹ ਦਿਨ ਐਸਾ ਸੀ ਕਿ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਸੰਤ ਮਹਾਂਪੁਰਖ ਬਾਬਾ ਗੁਰਬਖਸ਼ ਸਿੰਘ ਜੀ ਬੜੇ ਵੱਡੇ ਵਿਦਵਾਨ ਨੇ। ਹੁਣ ਸਮਾਪਤੀ ਹੋਈ ਹੈ। ਸਮਾਪਤੀ ਤੋਂ ਬਾਅਦ ਵਿੱਚ ਮਹਾਂਪੁਰਖਾਂ ਕੋ ਲੈ ਕੇ ਖੁਸ਼ੇ ਇਹ ਵਾਪਸ ਸ਼ਿਮਲੇ ਨੂੰ ਚਲੇ ਗਏ ਨੇ। ਸ਼ਿਮਲੇ ਜਾ ਕੇ ਇਹਨਾਂ ਸਾਰਿਆਂ ਨੇ ਉੱਥੇ ਸਭ ਨੂੰ ਦੱਸ ਦਿੱਤਾ ਵੀ ਇਹ ਸਧਾਰਨ ਮਨੁੱਖ ਨਹੀਂ ਹਨ, ਇਹ ਕਮਾਈ ਵਾਲੇ ਕੋਈ ਮਹਾਂਪੁਰਖ ਨੇ, ਇਹ ਬੰਦਗੀ ਵਾਲੇ ਨੇ, ਇਹਨਾਂ ਕੋਲ ਬਹੁਤ ਵਿੱਦਿਆ ਹੈ। ਫਿਰ ਉੱਥੇ ਮਹਾਂਪੁਰਖਾਂ ਬਾਬਾ ਗੁਰਬਖਸ਼ ਸਿੰਘ ਹੋਣਾਂ ਕੋਲ ਦੀਵਾਨ ਉਹਨਾਂ ਨੇ ਸਜਾਉਣੇ ਸ਼ੁਰੂ ਕੀਤੇ, ਇਹਨਾਂ ਦੇ ਕੋਲੋਂ ਕਥਾ ਕਰਾਉਣੀ, ਕਿਉਂਕਿ ਅਜੇ ਇਹਨਾਂ ਦਾ ਕੀਰਤਨੀ ਜਥਾ ਨਹੀਂ ਸੀ, ਕੋਈ ਨਾਲ ਨਹੀਂ ਸੀ ਇਹਨਾਂ ਦੇ। ਤੇ ਉੱਥੇ ਕਥਾ ਸਰਵਣ ਕਰਵਾ ਕੇ ਉਸ ਸਮੇਂ ਤੇ ਸ਼ਿਮਲੇ ਦੇ ਵਿੱਚ ਮਹਾਂਪੁਰਖਾਂ ਨੇ ਸਾਰੀਆਂ ਸੰਗਤਾਂ ਦੇ ਨਾਲ ਅਥਾਹ ਪਿਆਰ ਪਾ ਲਿਆ। ਜਦੋਂ ਉਹ ਦਿੱਲੀ ਨੂੰ ਜਾਂਦੇ ਨੇ ਨਾ, ਤੇ ਉਸ ਉਦੋਂ ਸੰਤ ਬਾਬਾ ਗੁਰਬਖਸ਼ ਸਿੰਘ ਜੀ ਘੜਿਆਲ ਪਿੰਡ ਫਿਰ ਸ਼ਿਮਲੇ ਤੋਂ ਘੜਿਆਲ ਨਗਰ ਆ ਜਾਂਦੇ ਨੇ। ਪਰ ਜਿਹੜਾ ਸਹਿਜ ਪਾਠ ਜੀ ਦੀ ਲੜੀ ਆਰੰਭ ਹੈ ਨਾ, ਉਹ ਉਸੇ ਤਰ੍ਹਾਂ ਹੀ ਆਰੰਭ ਹੈ। ਉੱਥੋਂ ਸ਼ਿਮਲੇ ਤੋਂ ਕਥਾ ਸਰਵਣ ਕਰਵਾ ਕੇ ਉਹ ਸਾਰੇ ਮਹਾਂਪੁਰਖਾਂ ਦਾ ਬੇਹੱਦ ਸਤਿਕਾਰ ਕਰਨ ਲੱਗ ਪਏ, ਸਾਰੇ ਪ੍ਰੇਮੀ ਬਣ ਗਏ ਨੇ ਮਹਾਂਪੁਰਖਾਂ ਦੇ। ਹੁਣ ਉਹ ਦਿੱਲੀ ਨੂੰ ਚਲੇ ਗਏ ਨੇ, ਸੰਤ ਬਾਬਾ ਗੁਰਬਖਸ਼ ਸਿੰਘ ਜੀ ਆ ਗਏ ਨੇ ਘੜਿਆਲ ਨਗਰ। ਇੱਥੇ ਆ ਕੇ ਫਿਰ ਸ੍ਰੀ ਸਹਿਜ ਪਾਠ ਜੀ ਦੀ ਲੜੀ ਉਸੇ ਤਰ੍ਹਾਂ ਹੀ ਆਰੰਭ ਹੈ। ਹੁਣ ਇੱਕ ਸੌ ਤੇ ਪੰਜੀ ਸ੍ਰੀ ਸਹਿਜ ਪਾਠ ਜੀ ਹੋ ਚੱਲੇ ਨੇ। ਇੱਕ ਹੀ ਸ੍ਰੀ ਸਹਿਜ ਪਾਠ ਆਰੰਭ ਜਿਹੜਾ ਉਹ ਕੀਤਾ ਹੈ ਤੇ ਹੁਣ ਉਹਦਾ ਭੋਗ ਪੈਣਾ ਹੈ। ਇੱਕ ਸੌ ਪੰਜੀ ਸ੍ਰੀ ਸਹਿਜ ਪਾਠਾਂ ਦੇ ਉਪਰੰਤ ਸਮਾਪਤੀ ਤੇ ਦੀਵਾਨ ਸਜਾਉਣਾ ਹੈ। ਸੋ ਸੰਤ ਬਾਬਾ ਗੁਰਬਖਸ਼ ਸਿੰਘ ਜੀ ਨੇ ਹੁਣ ਅਖੀਰਲਾ ਇੱਕ ਸੌ ਪੰਜਵਾਂ ਪਾਠ ਜਿਹੜਾ ਉਹ ਆਰੰਭ ਕਰਨਾ ਹੈ ਘੜਿਆਲ ਨਗਰ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।